ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਇਤਿਹਾਸ ਦੇ ਪੰਨਿਆਂ ਤੇ ਅੱਜ ਉਹ ਦਿਹਾੜਾ ਹੈ ਜਿਸ ਨੂੰ ਯਾਦ ਕਰਕੇ ਪੱਥਰਾਂ ਦੇ ਵੀ ਸੀਨੇ ਪਾੜ ਜਾਂਦੇ ਨੇ ਕਲਗੀਧਰ ਪਾਸ਼ਾ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਦਿੱਤਾ ਤਾਰਿਆਂ ਦੀ ਛਾਵੇਂ 6 ਅਤੇ 7 ਪੂ ਦੀ ਦਰਮਿਆਨੀ ਰਾਤ ਨੂੰ ਕਾਫਲਾ ਤੁਰਿਆ ਸੀ ਪਰ ਅੱਜ 7 ਪੂ ਦੀ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਸਰਸਾ ਨਦੀ ਦੇ ਕੰਢੇ ਤੇ ਜੋ ਕਹਿਰ ਵਰਤਿਆ ਆਓ ਉਸ ਦਰਦ ਨੂੰ ਥੋੜਾ ਮਹਿਸੂਸ ਕਰਕੇ ਵੇਖੀਏ ਸਾਸ ਸੰਗ ਜੀ ਅਜੇ ਮੋਹ ਹਨੇਰਾ ਸੀ ਪਹਾੜੀ ਰਾਜਿਆਂ ਅਤੇ ਮੁਗਲਾਂ ਨੇ ਕੁਰਾਨਾ ਅਤੇ ਗਵਾਂ ਦੀਆਂ ਕਸਮਾਂ ਖਾਧੀਆਂ ਕਸਮਾਂ ਤੋੜ ਦਿੱਤੀਆਂ ਪਿੱਛੋਂ ਵੈਰੀਦਲ ਟਡੀ ਦਲ ਵਾਂਗ ਚੜ ਆਇਆ ਅਤੇ ਅੱਗੇ ਸਰਸਾ ਨਦੀ ਮੌਤ ਬਣ ਕੇ ਛੂਕ ਰਹੀ ਸੀ ਪਿਛਲੇ 2 ਦਿਨਾਂ ਤੋਂ ਪਹਾੜਾਂ ਵਿੱਚ ਭਾਰੀ ਬਰਸਾਤ ਹੋਣ ਦੇ ਕਾਰਨ ਸਰਸਾ ਬਹੁਤ ਚੜ੍ਹੀ ਹੋਈ ਸੀ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਪੱਥਰ ਵੀ ਰੂੜੇ ਜਾ ਰਹੇ ਸਨ ਪਰ ਧਨ ਜਿਗਰਾ ਮੇਰੇ ਕਲੰਗੀਆਂ ਵਾਲੇ ਦਾ ਤੀਰਾਂ ਦੀ ਵਰਖਾ ਹੋ ਰਹੀ ਹੈ ਪਿਆਰਿਓ ਗੋਲੀਆਂ ਚੱਲ ਰਹੀਆਂ ਨੇ ਪਰ ਸਤਗੁਰਾਂ ਜੀ ਨੇ ਹੁਕਮ ਕੀਤਾ ਖਾਲਸਾ ਜੀ ਪਹਿਲਾਂ ਅਕਾਲ ਪੁਰਖ ਦੀ ਆਰਾਧਨਾ ਕਰੀਏ ਫਿਰ ਅਗਲਾ ਸਫਰ ਤੈਅ ਕਰਾਂਗੇ ਗੁਰੂ ਪਿਆਰਿਓ ਉਸ ਘੋਰ ਜੁੱਟ ਦੇ ਵਿੱਚ ਸਰਸਾ ਦੇ ਕੰਡੇ ਤੇ ਭਾਈ ਦਇਆ ਸਿੰਘ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ ਇਹ ਦੁਨੀਆ ਦਾ ਇਕਲੌਤਾ ਅਜੀਹਾ ਦੀਵਾਨ ਸੀ ਜੱਥੇ ਸਾਜਾਂ ਦੀ ਜਗ੍ਹਾ ਤਲਵਾਰਾਂ ਦੀ ਖੜਖੜਾਟ ਹੋ ਰਹੀ ਸੀ ਆਸਾ ਦੀ ਵਾਰ ਦੇ ਭੋਗ ਪੈਣ ਉਪਰੰਤ ਸਤਗੁਰਾਂ ਨੇ ਆਪਣਾ ਕੂੜਾ ਸਰਸਾ ਦੇ ਪਾਣੀ ਦੇ ਵਿੱਚ ਠੇਲ ਦਿੱਤਾ ਇੱਥੇ ਇਤਿਹਾਸ ਲਊ ਦੇ ਹੰਝੂ ਰੋਂਦਾ ਗੁਰੂ ਪਿਆਰਿਓ ਪਾਣੀ ਦਾ ਵਹਾਅ ਇੰਨਾ ਕਿ ਜ਼ਿਆਦਾ ਤੇਜ਼ ਸੀ ਕਿ ਸੈਂਕੜੇ ਸਿੰਘ ਬਜ਼ੁਰਗ ਮਤਾਵਾ ਬੀਬੀਆਂ ਬੱਚੇ ਪਾਣੀ ਦੀਆਂ ਲਹਿਰਾਂ ਦੇ ਵਿੱਚ ਸਮਾ ਗਏ ਇੱਥੇ ਹੀ ਸਿੱਖ ਕੌਮ ਦਾ ਅਨਮੋਲ ਖਜ਼ਾਨਾ ਰੁੜ ਗਿਆ ਗੁਰੂ ਸਾਹਿਬ ਨੇ ਸਾਲਾਂ ਬੱਧੀ ਮਿਹਨਤ ਕਰਕੇ ਜੋ ਸਾਹਿਤ ਜੋ ਗ੍ਰੰਥ ਲਖਵਾਏ ਸਨ ਨੌ ਮੰਨ ਦੇ ਕਰੀਬ ਵਿਦਿਆ ਧਰ ਗ੍ਰੰਥ ਸਰਸਾ ਦੇ ਪਾਣੀ ਵਿੱਚ ਰੁੜ ਗਏ ਕਈ ਘੋੜੇ ਤੋਸ਼ਾਖਾਨਾ ਅਤੇ ਕੀਮਤੀ ਸਮਾਨ ਪਾਣੀ ਦੀ ਭੇਟ ਚੜ ਗਿਆ ਜਦੋਂ ਸਰਸਾ ਪਾਰ ਕੀਤੀ ਤਾਂ ਗਣਤੀ ਦੇ ਸਿੰਘ ਬਚੇ ਇੱਥੇ ਹੀ ਕਾਲਜੇ ਪਾੜਨ ਵਾਲਾ ਪਰਿਵਾਰ ਵਿਛੋੜਾ ਹੋਇਆ ਗੁਰੂ ਪਿਆਰਿਓ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਪਹਿਲਾ ਹਿੱਸਾ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਅਤੇ ਨਾਲ 40-45 ਦੇ ਕਰੀਬ ਸਿੰਘ ਸਨ ਦੂਜਾ ਜੱਥਾ ਵਿਛੜ ਗਿਆ ਛੋਟੇ ਸਹਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਅਤੇ ਤੀਜਾ ਜੱਥਾ ਸੀ ਮਾਤਾ ਸਹਿਬ ਕੌਰ ਜੀ ਮਾਤਾ ਸੁੰਦਰ ਕੌਰ ਜੀ ਅਤੇ ਭਾਈ ਮਨੀ ਸਿੰਘ ਜੀ ਸਰਸਾ ਦੇ ਕੰਡੇ ਭਾਈ ਜੈਤਾ ਜੀ ਜਿਨ੍ਹਾਂ ਨੂੰ ਆਪਾਂ ਬਾਬਾ ਜੀਵਨ ਸਿੰਘ ਵੀ ਕਹਿੰਦੇ ਆ ਉਹਨਾਂ ਨੇ ਵੈਰੀਆਂ ਦਾ ਮੁਕਾਬਲਾ ਕੀਤਾ ਅਤੇ ਸ਼ਹੀਦੀ ਪ੍ਰਾਪਤ ਕੀਤੀ ਜਾ ਜੋ ਗੁਰੂ ਸਾਹਿਬ ਦਾ ਪਰਿਵਾਰ ਅੱਗੇ ਨਿਕਲ ਸਕੇ ਗੁਰੂ ਪਿਆਰਿਓ ਧਿਆਨ ਤਰਿਓ ਉਸ ਮਾਂ ਦੇ ਦਿਲ ਤੇ ਮਾਤਾ ਜੀ ਅਤੇ ਛੋਟੇ ਲਾਲ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜਿਨ੍ਹਾਂ ਦੀ ਉਮਰ 9 ਅਤੇ 7 ਸਾਲ ਦੱਸੀ ਜਾਂਦੀ ਹੈ ਇਕੱਲੇ ਰਹਿ ਗਏ ਸਨ ਨਾ ਕੋਈ ਸੇਵਾਦਾਰ ਨਾ ਕੋਈ ਸਿੰਘ ਨਾ ਪਿਤਾ ਅਤੇ ਨਾ ਭਰਾ ਅਤੇ ਨਾ ਮਤਾਵਾਂ ਨਾਲ ਸਰਸਾ ਦੇ ਕੰਡੇ ਸੰਘਣੇ ਜੰਗਲ ਬੇਲੇ ਵਿੱਚ ਮਾਤਾ ਜੀ ਬੱਚਿਆਂ ਦੀ ਉਂਗਲ ਫੜੀ ਤੁਰੇ ਜਾ ਰਹੇ ਸਨ ਸਾਰਾ ਦਿਨ ਤੁਰਦਿਆਂ ਤੁਰਦਿਆਂ ਸ਼ਾਮ ਪੈ ਗਈ ਰਸਤੇ ਵਿੱਚ ਉਹਨਾਂ ਨੂੰ ਕੁੰਮਾ ਮਾਸਕੀ ਮਿਲਿਆ ਇਹ ਇੱਕ ਗਰੀਬ ਮਲਾਹ ਸੀ ਜੋ ਦਰਿਆ ਦੇ ਕੰਢੇ ਝੁੱਗੀ ਪਾ ਕੇ ਰਹਿੰਦਾ ਸੀ ਮਾਤਾ ਜੀ ਨੇ ਪੁੱਛਿਆ ਭਾਈ ਸਾਨੂੰ ਰਾਤ ਕੱਟਣ ਲਈ ਥਾਂ ਮਿਲ ਜਾਏਗੀ ਤਾਂ ਕੁੰਮਾ ਮਾਸਕੀ ਪਹਿਲਾਂ ਥੋੜਾ ਡਰਿਆ ਕਿ ਮੁਗਲ ਫੌਜ ਮਗਰ ਹੈ ਪਰ ਮਾਤਾ ਜੀ ਦੇ ਨੂਰੀ ਚਿਹਰੇ ਅਤੇ ਮਾਸੂਮ ਬੱਚਿਆਂ ਨੂੰ ਦੇਖ ਕੇ ਉਸ ਦਾ ਦਿਲ ਪਸੀਜ ਗਿਆ ਮਾਤਾ ਗੁਜਰਕੌਰ ਜੀ ਅਤੇ ਛੋਟੇ ਸਹਿਬ ਜਾਦਿਆ ਨੇ ਸੱਤ ਪੋ ਦੀ ਰਾਤ ਕੁੰਮੇ 마ਸ਼ਕੀ ਦੀ ਝੁੱਗੀ ਵਿੱਚ guzari ਸੋਚੋ ਪਿਆਰਿਓ ਜਿਹੜੇ ਬੱਚੇ ਕੱਲ ਤੱਕ ਅਨੰਦਪੁਰ ਦੇ ਰੰਗਲੇ ਮਹਿਲਾਂ ਵਿੱਚ ਮਖਮਲੀ ਸੇਜਾਂ ਤੇ ਸੌਂਦੇ ਸਨ ਅੱਜ ਸੱਤ ਪੋ ਦੀ ਰਾਤ ਨੂੰ ਕੁੰਮੇ 마ਸ਼ਕੀ ਦੀ ਟੁੱਟੀ ਹੋਈ ਛੰਨ ਵਿੱਚ ਜ਼ਮੀਨ ਤੇ ਲੇਟੇ ਹੋਏ ਨੇ ਠੰਡੀ ਹਵਾ ਵਗ ਰਹੀ ਹੈ ਬਸਤਰ ਵੀ ਗਿੱਲੇ ਨੇ ਮਾਤਾ ਗੁਜਰੀ ਜੀ ਨੇ ਲਾਲਾ ਨੂੰ ਆਪਣੀ ਬੁੱਕਲ ਵਿੱਚ ਰਿਆ ਹੋਇਆ ਆਪਣੇ ਬੁੱਢੇ ਹੱਡਾਂ ਦੀ ਗਰਮੈਸ਼ ਦੇ ਰਹੇ ਨੇ ਉਹਨਾਂ ਨੂੰ ਭੁੱਖ ਵੀ ਲੱਗੀ ਹੈ ਕੁੰਮੇ ਮਾਸਕੀ ਨੇ ਰੁੱਖਾ ਮਿੱਸਾ ਪ੍ਰਸ਼ਾਦਾ ਜੋ ਵੀ ਉਹ ਤਿਆਰ ਕਰ ਸਕਦਾ ਸੀ ਤਿਆਰ ਕੀਤਾ ਅਤੇ ਮਾਤਾ ਜੀ ਅਤੇ ਬੱਚਿਆਂ ਨੂੰ ਸ਼ਿਕਾਇਆ ਗੁਰੂ ਪਿਆਰੇ ਉੱਧਰ ਰਸੋਈਆ ਗੰਗੂ ਜੋ ਵਿਛੜ ਗਿਆ ਸੀ ਉਹ ਲੱਭਦਾ ਲੱਭਦਾ ਕੁੰਮੇ ਮਾਸਕੀ ਦੀ ਝੁੱਗੀ ਤੱਕ ਆ ਪਹੁੰਚਿਆ ਗੰਗੂ ਨੂੰ ਦੇਖ ਕੇ ਮਾਤਾ ਜੀ ਨੂੰ ਥੋੜਾ ਹੌਸਲਾ ਹੋਇਆ ਕਿ ਚਲੋ ਕੋਈ ਤਾਂ ਆਪਣਾ ਜਾਣਦਾ ਮਿਲਿਆ ਪਰ ਪਿਆਰਿਓ ਗੰਗੂ ਨੇ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਦੇਖ ਲਈ ਅਤੇ ਉਸ ਦੀ ਨੀਅਤ ਵਿੱਚ ਖੋਟ ਆ ਗਿਆ ਉਸ ਨੇ ਸੋਚਿਆ ਕਿ ਮੈਂ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਲੈ ਜਾਣਾ ਅਤੇ ਉਸ ਤੋਂ ਬਾਅਦ ਇਹ ਮੋਹਰਾਂ ਮੈਂ ਹੜੱਪ ਲਵਾਂਗਾ ਉਸ ਨੇ ਕਿਹਾ ਮਾਤਾ ਜੀ ਇੱਥੇ ਖਤਰਾ ਹੈ ਮੇਰਾ ਪਿੰਡ ਸਹੀੜੀ ਜਿਸ ਨੂੰ ਖੇੜੀ ਵੀ ਕਹਿੰਦੇ ਨੇ ਆਪਾਂ ਉੱਥੇ ਚੱਲਦੇ ਹ ਇਤਿਹਾਸ ਦੱਸਦਾ ਹੈ ਕਿ ਅਗਲੀ ਸਵੇਰ 8 ਪੋ ਨੂੰ ਗੰਗੂ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਹੁਣ ਗੱਲ ਕਰਦੇ ਹਾਂ ਤੀਜੇ ਪਾਸੇ ਦੀ ਭਾਈ ਮਨੀ ਸਿੰਘ ਜੀ ਭਾਈ ਜਵਾਰ ਸਿੰਘ ਜੀ ਅਤੇ ਭਾਈ ਧੰਨਾ ਸਿੰਘ ਜੀ ਦਿੱਲੀ ਵਾਲੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਹਿਬ ਕੌਰ ਜੀ ਦੀ ਸੇਵਾ ਵਿੱਚ ਸਨ ਸਰਸਾ ਪਾਰ ਕਰਦੇ ਹਾਂ ਇਹ ਜੱਥਾ ਵੀ ਵਿਛੜ ਗਿਆ ਸੀ ਗੁਰੂ ਸਾਹਿਬ ਦਾ ਹੁਕਮ ਸੀ ਕਿ ਇਹਨਾਂ ਨੂੰ ਦਿੱਲੀ ਪਹੁੰਚਾਇਆ ਜਾਵੇ ਸੱਤ ਪੌ ਦੀ ਸਾਰੀ ਦਿਹਾੜੀ ਇਹ ਜੱਥਾ ਲੁੱਕ ਦਾ ਛੁਪਦਾ ਔਖੇ ਰਸਤਿਆਂ ਰਾਹੀਂ ਰੋਪੜ ਤੋਂ ਅੱਗੇ ਅੰਬਾਲੇ ਵਾਲੇ ਪਾਸੇ ਵਧਿਆ ਸੱਤ ਪੌ ਦੀ ਰਾਤ ਇਹਨਾਂ ਨੇ ਵੀ ਕਿਸੇ ਸੁਰੱਖਿਅਤ ਟਿਕਾਣੇ ਤੇ ਕੱਟੀ ਕਿਸੇ ਸ਼ਰਧਾਲੂ ਦੇ ਘਰ ਲੋਕ ਕੇ ਕੱਟੀ ਇਹਨਾਂ ਦੇ ਦਿਲ ਵਿੱਚ ਵੀ ਭਾਰੀ ਦਰਦ ਸੀ ਕਿ ਕਲੰਗੀ ਤਰ ਪਾਸ਼ਾ ਅਤੇ ਛੋਟੇ ਸਾਹਿਬ ਜਾਦਿਆਂ ਨਾਲ ਕੀ ਭਾਣਾ ਵਰਤਿਆ ਹੋਵੇਗਾ ਇਹ ਸਫ਼ਰ ਤੈਅ ਕਰਦੇ ਹੋਏ ਬਾਅਦ ਵਿੱਚ ਦਿੱਲੀ ਪਹੁੰਚ ਗਏ ਹੁਣ ਗੱਲ ਕਰੀਏ ਸ਼ਹਿਨशाहਾਂ ਦੇ ਸ਼ਹਿਨशाह ਪਾਸ਼ਾ ਗੁਰੂ ਗੋਬਿੰਦ ਸਿੰਘ ਜੀ ਦੀ ਸਰਸਾ ਪਾਰ ਕਰਨ ਤੋਂ ਬਾਅਦ ਗੁਰੂ ਸਾਹਿਬ ਨਾਲ 40 ਸਿੰਘ ਅਤੇ ਦੋ ਵੱਡੇ ਸਾਹਿਬਜ਼ਾਦੇ ਸਨ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਭਾਈ ਮੋਹਕਮ ਸਿੰਘ ਅਤੇ ਭਾਈ ਸੈਬ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ ਸਾਰੇ ਨਾਲ ਹੀ ਸਨ ਇਸ ਤੋਂ ਇਲਾਵਾ ਭਾਈ ਸੰਤ ਸਿੰਘ ਭਾਈ ਸੰਗਤ ਸਿੰਘ ਵਰਗੇ ਹੋਰ ਵੀ ਬ੍ਰਹਮ ਗਿਆਨੀ ਯੋਧੇ ਗੁਰੂ ਜੀ ਦੇ ਨਾਲ ਸਨ ਗੁਰੂ ਪਿਆਰੋ ਸਤਿਗੁਰੂ ਜੀ ਰੋਪੜ ਵੱਲ ਵਧੇ ਰਸਤੇ ਵਿੱਚ ਰੋਪੜ ਦੇ ਕੋਲ ਫਿਰ ਮੁਗਲ ਫੌਜ ਨਾਲ ਝੜਪ ਹੋਈ ਇਸ ਤੋਂ ਬਾਅਦ ਗੁਰੂ ਜੀ ਕੋਟਲਾ ਨਿਹੰਗ ਕੋਲ ਗਏ ਨਿਹੰਗ ਖਾਂ ਪਠਾਣ ਗੁਰੂ ਘਰ ਦਾ ਅਨੰਨ ਸ਼ਰਧਾਲੂ ਸੀ ਰਾਤ ਦੇ ਹਨੇਰੇ ਵਿੱਚ ਜਦੋਂ ਮੌਤ ਪਿੱਛਾ ਕਰ ਰਹੀ ਸੀ ਨਿਹੰਗ ਖਾਂ ਨੇ ਆਪਣਾ ਸਭ ਕੁਝ दांव ਤੇ ਲਾ ਕੇ ਗੁਰੂ ਸਾਹਿਬ ਅਤੇ ਸਿੰਘਾਂ ਦੀ ਸੇਵਾ ਕੀਤੀ ਇੱਥੇ ਹੀ ਬੀਬੀ ਮਮਤਾਜ ਨਿਹੰਗ ਖਾਂ ਦੀ ਧੀ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ ਸਿੰਘਾਂ ਨੇ ਆਪਣੇ ਗਿੱਲੇ ਵਸਤਰ ਸੁਕਾਏ ਸ਼ਸਤਰ ਸਾਫ਼ ਕੀਤੇ ਅਤੇ ਥੋੜਾ ਵਿਸ਼ਰਾਮ ਕੀਤਾ ਕੋਟਲਾ ਨਿਹੰਗ ਖਾਂ ਵੇਖੇ ਗੁਰੂ ਸਾਹਿਬ ਜੀ ਰਣਨੀਤੀ ਬਣਾ ਰਹੇ ਸਨ ਕਿ ਅੱਗੇ ਚਮਕੌਰ ਵੱਲ ਕਿਵੇਂ ਵਧਿਆ ਜਾਵੇ ਗੁਰੂ ਪਿਆਰਿਓ ਇਹ ਤੇ ਵਿਦਵਾਨਾਂ ਦੀਆਂ ਵੱਖੋ-ਵੱਖਰੀਆਂ ਰਿਆ ਨੇ ਕਈ ਵਿਦਵਾਨ ਇਹ ਕਹਿੰਦੇ ਨੇ ਕਿ ਸਤਗੁਰਾਂ ਨੇ ਜਿਹੜੀ ਸਤਪੋ ਦੀ ਰਾਤ ਹੈ ਉਹ ਕੋਟਲਾ ਨਿਹੰਗ ਦੇ ਘਰੇ ਹੀ guzari ਤੇ ਕਈ ਵਿਦਵਾਨ ਕਹਿੰਦੇ ਨੇ ਜਿਵੇਂ ਕਿ ਭਾਈ ਪਿੰਦਰਪਾਲ ਸਿੰਘ ਜੀ ਵੀ ਕਹਿੰਦੇ ਨੇ ਕਿ ਸਤਗੁਰਾਂ ਨੇ ਸਤਪੋ ਦੀ ਰਾਤ ਚਮਕੌਰ ਦੀ ਗੜੀ ਵਿੱਚ guzari ਪਰ ਸਤਗੁਰ ਸੱਚੇ ਪਾਤਸ਼ਾਹ ਜੀ ਸਮੇਤ 40 ਸਿੰਘਾਂ ਦੇ ਜਾਂ ਤਾਂ ਕੋਟਲਾ ਨਿਹੰਗ ਵਿਖੇ ਰਹੇ ਤੇ ਜਾਂ ਫਿਰ ਸਤਗੁਰੂ ਜੀ ਚਮਕੌਰ ਦੀ ਗੜੀ ਵਿਖੇ ਰਹੇ ਕਈ ਵਿਦਵਾਨ ਕਹਿੰਦੇ ਨੇ ਕਿ ਸਤਗੁਰੂ ਜੀ ਕੋਟਲਾ ਨਹੰਗ ਵਿਚੇ ਰੁਕੇ ਅਤੇ ਸਵੇਰ ਦੇ ਅੰਮ੍ਰਿਤ ਵੇਲੇ ਚਮਕੌਰ ਦੀ ਗੜੀ ਵਿੱਚ ਤਾਂ ਪਹੁੰਚੇ ਕਿਉਂਕਿ ਜੰਗ ਕਰਨਾ ਸੌਖਾ ਸੀ ਕਿਉਂਕਿ ਚਮਕੌਰ ਦੀ ਗੜੀ ਉੱਚੇ ਟਿੱਬੇ ਤੇ ਬਣੀ ਹੋਈ ਸੀ। ਕਈ ਵਿਦਵਾਨ ਕਹਿੰਦੇ ਨੇ ਕਿ ਸਤਗੁਰੂ ਜੀ ਸੱਤ ਪੋ ਦੀ ਰਾਤ ਨੂੰ ਚਮਕੌਰ ਦੀ ਗੜੀ ਵਿਖੇ ਪਹੁੰਚ ਗਏ ਸਨ ਅਤੇ 8 ਪੋ ਦੇ ਦਿਨ ਨੂੰ ਦੁਪਹਿਰ ਵੇਲੇ ਜੰਗ ਸ਼ੁਰੂ ਹੁੰਦਾ ਹੈ। ਇੱਧਰ ਛੋਟੇ ਸਾਹਿਬਜ਼ਾਦੇ ਤੁੰਮੇ 마ਸ਼ਕੀ ਦੀ ਝੁੱਗੀ ਵਿੱਚ ਠੰਡੀ ਜ਼ਮੀਨ ਤੇ ਸੁੱਤੇ ਪਏ ਸਨ। ਬੇਖਬਰ ਕਿਸ ਸਵੇਰੇ ਗੰਦੂ ਪਾਪੀ ਉਹਨਾਂ ਨੂੰ ਨਾਲ ਲੈ ਜਾਵੇਗਾ ਤੀਸਰੇ ਪਾਸੇ ਮਾਤਾ ਸੁੰਦਰ ਕੌਰ ਜੀ ਆਪਣੇ ਪਰਿਵਾਰ ਤੋਂ ਵਿਛੜ ਕੇ ਦਿੱਲੀ ਦੇ ਰਾਹਾਂ ਤੇ ਸਨ ਗੁਰੂ ਪਿਆਰਿਓ ਸੋਚ ਕੇ ਦੇਖੋ ਅੱਜ ਦੀ ਰਾਤ ਸਤ ਪਉ ਦੀ ਰਾਤ ਕੈਸੀ ਕਹਿਰ ਦੀ ਰਾਤ ਸੀ ਇੱਕੋ ਪਰਿਵਾਰ ਜੋ ਕੱਲ ਤੱਕ ਆਨੰਦਪੁਰ ਸਹਿ ਵਿੱਚ ਇਕੱਠਾ ਸੀ ਅੱਜ ਤਿੰਨ ਥਾਵਾਂ ਤੇ ਵੰਡਿਆ ਗਿਆ ਕਿਸੇ ਨੂੰ ਨਹੀਂ ਪਤਾ ਕਿ ਕੌਣ ਕਿੱਥੇ ਹੈ ਨਾ ਸਿਰ ਤੇ ਛੱਤ ਨਾ ਪੈਰੀ ਜੋੜਾ ਨਾ ਤਨ ਤੇ ਪੂਰੇ ਕੱਪੜੇ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮੱਥੇ ਤੇ ਕੋਈ ਸ਼ਿਕਨ ਨਹੀਂ ਉਹਨਾਂ ਨੂੰ ਪਤਾ ਸੀ ਕਿ ਆਉਣ ਵਾਲਾ ਕੱਲ ਚਮਕੌਰ ਦੀ ਜੰਗ ਇਸ ਤੋਂ ਵੀ ਭਿਆਨਕ ਹੋਵੇਗਾ ਪਰ ਉਹ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਨਾਨਕ ਮੰਗੇ ਦੀ ਰਸ ਵਿੱਚ ਲੀਨ ਸਨ ਅੱਜ ਵੀ ਜਦੋਂ ਸਰਸਾ ਦੇ ਕੋੜ ਦੀ ਨੰਗੀਰ ਪਿਆਰਿਓ ਯਾਦ ਆਉਂਦੀ ਆ ਉਹਨਾਂ ਵਿਛੜੀਆਂ ਰੂਹਾਂ ਦੀ ਆਓ ਅੱਜ ਦੀ ਰਾਤ ਆਪਣੇ ਘਰਾਂ ਵਿੱਚ ਬਿਸਤਰਿਆਂ ਤੇ ਸੌਣ ਤੋਂ ਪਹਿਲਾਂ ਇੱਕ ਵਾਰ ਉਸ ਦਾਤਾਰ ਦਾ ਸ਼ੁਕਰਾਨਾ ਕਰੀਏ ਤੇ ਉਹਨਾਂ ਮਾਸੂਮ ਜਿੰਦਾਂ ਨੂੰ ਯਾਦ ਕਰੀਏ ਜੋ ਪੋ ਦੀਆਂ ਠੰਡੀਆਂ ਰਾਤਾਂ ਵਿੱਚ ਕੌਮ ਲਈ ਕੁਰਬਾਨ ਹੋ ਗਏ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਸੇਵਾ ਜ਼ਰੂਰ ਕਰਿਓ ਤਾਂ ਜੋ ਇਹ ਅਣਮੁੱਲਾ ਇਤਿਹਾਸ ਸਾਡੇ ਹਰ ਸਿੱਖ ਦੇ ਘਰ ਪਹੁੰਚ ਸਕੇ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ ਮਿਲਦੇ ਹਾਂ ਕੱਲ ਦੀ ਵੀਡੀਓ ਦੇ ਵਿੱਚ ਅਤੇ ਜ਼ਿਕਰ ਕਰਾਂਗੇ ਕਿ ਕਿਵੇਂ ਚਮਕੌਰ ਦਾ ਜੰਗ ਹੁੰਦਾ ਹੈ ਅਤੇ ਕਿਵੇਂ ਫਿਰ ਗੰਗੂ ਪਾਪੀ ਸਹਿਬਜ਼ਾਦਿਆਂ ਨੂੰ ਫੜਾਉਂਦਾ ਹੈ ਇਹ ਆਪਾਂ ਕੱਲ ਦੀ ਵੀਡੀਓ ਦੇ ਵਿੱਚ ਇਤਿਹਾਸ ਸਰਵਣ ਕਰਾਂਗੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ